ਆਹ ਢਾਬੇ 'ਤੇ ਬੰਦੇ ਰੋਟੀਆਂ ਖਾਈ ਜਾਂਦੇ ਨੇ, ਟਰੱਕ ਖੜਾ। ਇਹਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਰਸਤਾ ਕਿੱਦਾਂ ਦਾ, ਇਹਨੂੰ ਪਤਾ ਨਹੀਂ ਪਤਾ। ਕਹਿ ਕੇ ਤੈਨੂੰ ਐ ਲਿਆ ਵੀ ਡਬਲ ਰੋਡ ਹੈਗਾ, ਸਿੰਗਲ ਰੋਡ ਹੈ।
ਓ ਯਾਰ ਤੂੰ ਬਹਿ ਜਾ ਦਵਿੰਦਰ ਯਾਰ, ਕਿਉਂ ਬੇਕਾਰ ਗੱਲਾਂ ਕਰਦਾ ਹੁੰਨਾ?
ਅੰਕਿਤ ਦਾ ਮੋਟਿਵ ਹੈਗਾਗਾ ਸ਼ੇਰ ਵਾਲੀ ਮਾਤਾ ਦੇ ਦਰਸ਼ਨ ਕਰਨ, ਬਟ ਮੇਰਾ ਮੋਟਿਵ ਹੈਗਾਗਾ ਜੌਣੇ ਮੋੜ ਨੂੰ ਦੇਖਣ। ਮੈਂ ਜੇ ਡਿੱਗੂਗਾ ਤਾਂ ਹੀ ਡਿੱਗੂਗਾ ਏਰੀਆ।
ਓ ਯਾਰ ਅੰਕਲ
ਬੰਦੇ ਨੂੰ ਖੜਨ ਵੀ ਨਹੀਂ ਦਿੰਦਾ ਹੈਗਾ ਬੰਦੇ ਨੂੰ। ਇਹ ਬਰਾਤ ਆਈ ਹੈ ਕਿਸੇ ਦੀ ਵਿਆਹ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਨਵੀਂ ਵੀਡੀਓ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਆਪਣਾ ਟੂਰ ਸੀਗਾ ਜੀ ਫਤਿਹਗੜ੍ਹ ਸਾਹਿਬ ਆਨੰਦਪੁਰ ਲਈ, ਤੇ ਪਹਿਲੀ ਵੀਡੀਓ ਤੁਸੀਂ ਦੇਖੀ ਨਹੀਂ ਤੇ ਜਲਦੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, YouTube channel ਤੇ ਆਪਣੇ ਪੈ ਚੁੱਕੀ ਆ। ਇਸ ਵੀਡੀਓ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਕਰ ਲਿਓ ਤਾਂ ਜੋ ਆਪਣੇ ਦੋਸਤ, ਆਪਣੇ ਕਰੀਬੀ ਹੋਰ ਇਸ ਵੀਡੀਓ ਦਾ ਆਨੰਦ ਮਾਣਨ ਸਕਣ। ਹੁਣ ਆਏ ਆ ਜੀ ਆਪਾਂ ਕੋਟਲਾ ਨਿਹੰਗ ਖਾਂ, ਕਹਿ ਦਈਏ ਵੀ ਕੋਟਲਾ ਨਿਹੰਗ ਇੱਕ ਪਿੰਡ ਹੈ ਇਹ ਇਹ ਉਹ ਆਨੰਦਪੁਰ ਆਪਣਾ ਰੂਪਨਗਰ ਕਹਿ ਦਈਏ ਉਸਦੇ ਲਾਗੇ ਹੈ, ਤੇ ਇੱਥੇ ਆਏ ਆ। ਇੱਥੇ ਦਾ ਜਿਹੜਾ ਇਤਿਹਾਸ ਹੈ, ਇੱਥੋਂ ਦਾ ਇਤਿਹਾਸ ਹੈ, ਉਸ ਵਾਸਤੇ ਆਪਾਂ ਅਲੱਗ ਵੀਡੀਓ ਪਾਵਾਂਗੇ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਤੇ ਆਪਣਾ ਰੂਟ ਚੱਲਦਾ ਰਹੂਗਾ ਜੀ। ਤੁਹਾਨੂੰ ਮਾੜਾ ਮੋਟਾ ਦਰਬਾਰ ਸਾਹਿਬ ਦਿਖਾ ਸਕਦੇ ਹਾਂ। ਦੇਖੋ ਜੀ ਤੁਸੀਂ, ਇਹ ਦਰਬਾਰ ਸਾਹਿਬ, ਇੱਧਰ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ। ਤੁਸੀਂ ਪੂਰੀ ਜਾਣਕਾਰੀ, ਪੂਰੀ ਇਹਨਾਂ ਦਾ ਇਤਿਹਾਸ ਸਾਡਾ YouTube channel ਤੇ ਅਲੱਗ ਤੋਂ ਵੀਡੀਓ ਪਈ ਹੋਈ ਆ, ਉਸ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸਾਡੇ ਮੁੰਡੇ ਰੈਡੀ ਹੋਈ ਜਾਂਦੇ ਆ, ਸੈੱਟ ਢੱਕ ਰਹੇ ਆ। ਤੇ ਇਹ ਦਰਅਸਲ ਪਿੰਡੋਂ ਇਹ ਜਿਹੜਾ ਕਹੀ ਦਰਬਾਰ ਸਾਹਿਬ ਆ ਨਾ, ਉੱਚਾ ਉੱਚਾ ਬਣਿਆ ਹੋਇਆ ਹੈਗਾ ਸ਼ਹਿਰ ਨਾਲੋਂ। ਤੁਸੀਂ ਸ਼ਹਿਰ ਦੇਖ ਸਕਦੇ ਹੋ, ਸਾਰਾ ਨੀਵਾਂ ਗਾ, ਉੱਚਾ ਬਣਿਆ ਹੋਇਆ। ਇਸ ਤੋਂ ਬਾਅਦ ਅਸੀਂ ਜਾਵਾਂਗੇ ਆਨੰਦਪੁਰ ਸਾਹਿਬ, ਤੇ ਜੇ ਸਾਨੂੰ ਹਨੇਰਾ ਜ਼ਿਆਦਾ ਨਾ ਹੋਇਆ ਤਾਂ ਅਸੀਂ ਨਾ ਅੱਠਵਾਂ ਅਜੂਬਾ ਜੋ ਬਣਿਆ ਹੋਇਆ ਹੈਗਾ ਅਸੀਂ ਉਹ ਦੇਖਾਂਗੇ। ਤੇ ਹਾਲਾਂਕਿ ਬਹੁਤ ਵਾਰ ਦੇਖ ਲਿਆ ਪਹਿਲਾਂ, ਦਰਅਸਲ ਕਿ ਅੰਕਿਤ ਪਹਿਲੀ ਵਾਰ ਆਇਆ ਸਾਡੇ ਚੋਂ, ਉਹਨੇ ਪਹਿਲੀ ਵਾਰ ਦੇਖਣਾ। ਹਾਂਜੀ ਦੋਸਤੋ, ਅਸੀਂ ਹੁਣ ਆਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ। ਦਰਅਸਲ ਸਾਡਾ ਹੁਣ ਪਲਾਨ ਹੈ ਜਿਹੜਾ ਚੇਂਜ ਹੋ ਗਿਆ। ਅਸੀਂ ਆਨੰਦਪੁਰ ਸਾਹਿਬ ਹੁਣ ਇਸ ਟਾਈਮ ਫਿਰਦੇ ਹਾਂ, ਤੇ ਅੰਕਿਤ ਕਹਿੰਦਾ ਪਹਿਲਾਂ ਜਾਣਾ ਨੈਣਾ ਦੇਵੀ, ਕਿਉਂਕਿ ਸਾਢੇ ਤਿੰਨ ਵਜੇ ਆ ਹੁਣ ਇਸ ਟਾਈਮ। ਠੀਕ ਹੈ ਜੀ, ਇਸ ਤੋਂ ਬਾਅਦ ਅਸੀਂ ਨੈਣਾ ਦੇਵੀ ਜਾਵਾਂਗੇ। ਗੋਲ ਗੱਪੇ ਇਹ ਲੱਛਣ ਇਹਦੇ ਮੈਨੂੰ, ਇਹ ਥੋੜੇ ਥੋੜਾ ਜੈਂਡਰ ਦਾ ਫਰਕ ਲੱਗਦਾ ਮੈਨੂੰ। ਲੈ ਸਹੀ ਆ, ਠੀਕ ਆ, ਦਿਲ ਖੜਾ ਹੈਗਾ। ਨੈਣਾ ਦੇਵੀ ਦਰਸ਼ਨ ਕਰਕੇ ਆ ਕੇ ਅਸੀਂ ਸਟੇ ਕਰਾਂਗੇ ਆਨੰਦਪੁਰ ਸਾਹਿਬ, ਫਿਰ ਸਵੇਰ ਅੱਠਵਾਂ ਅਜੂਬਾ ਦੇਖਾਂਗੇ, ਉਸ ਤੋਂ ਬਾਅਦ ਚੱਲਾਂਗੇ ਮੋਹੀਵਾਲ।
ਦਰਅਸਲ ਰਮਨ ਨੂੰ ਡਰ ਲੱਗਦਾ ਬਈ ਪਹਾੜਾਂ 'ਚ ਗੱਡੀ ਚਲਾਉਣ ਤੋਂ, ਕਿਉਂਕਿ ਥੋੜਾ ਜਿਹਾ ਇਹ ਘਬਰਾ ਜਾਂਦਾ। ਇਹਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਰਸਤਾ ਕਿੱਦਾਂ ਦਾ, ਇਹਨੂੰ ਪਤਾ ਨਹੀਂ ਪਤਾ ਕਹਿ ਕੇ ਤੈਨੂੰ ਐਂ ਲਿਆ ਵੀ ਡਬਲ ਰੋਡ ਹੈਗਾ, ਸਿੰਗਲ ਰੋਡ ਆ।
ਪਤਾ ਲੱਗ ਗਿਆ ਓਏ ਕੀ ਬੋਲਿਆ।
ਅੰਕਿਤ ਦਾ ਮੋਟਿਵ ਹੈਗਾਗਾ ਸ਼ੇਰ ਵਾਲੀ ਮਾਤਾ ਦੇ ਦਰਸ਼ਨ ਕਰਨ, ਬਟ ਮੇਰਾ ਮੋਟਿਵ ਹੈਗਾਗਾ ਜੋਣੇ ਮੋੜ ਨੂੰ ਦੇਖਣ।
ਨਾ ਸਾਰੇ
ਮੈਂ ਜਾਊਂਗਾ। ਓਏ ਆਪਾਂ ਕੇ ਜਾਊਗਾ ਸ਼ੇਰਾਂ ਵਾਲੀ ਮਾਤਾ ਦੇ ਦਰਸ਼ਨ ਕਰਨ, ਨੈਣਾ ਦੇਵੀ ਦੇ, ਠੀਕ ਆ?
ਆਪਾਂ ਜਾਵਾਂਗੇ ਜੋਣਾ ਮੋੜ ਦੀ ਓਏ।
ਆਪਾਂ ਜਾਵਾਂਗੇ ਜੋਣੇ ਮੋੜ ਦੇ ਦਰਸ਼ਨ ਕਰਨ।
ਜੋਣਾ ਮੋੜ ਛੱਤਰੀ ਚੜਾਣ ਚੱਲਿਆ। ਆਹਾ, ਅੱਗੇ ਚਲੋ ਮੁੰਡਿਓ।
ਆਲਾ ਆਲੂ ਵੇਚਣਾ ਜਾ, ਬੱਸ ਕਰ ਹੁਣ।
ਇੱਧਰ ਹੀ ਜਨੇ ਮੁੜਦਾ ਵੀ
ਹੈਂ, ਇੱਕ ਇੱਕ ਹੋ ਗਈ, ਹੋ ਜਾਊਗਾ ਕੁਲਚਾ ਜੀ ਸ਼ਾਨਦਾਰ ਜਿਹਾ। ਉਸ ਤੋਂ ਬਾਅਦ ਲੈਨੇ ਆ ਪ੍ਰਵਾਨਗੀ। ਆਹ ਮੋੜ ਬਾਲਾ ਪਹਿਲਾਂ ਉਹ ਭੈੜਾ ਹੁੰਦਾ ਸੀਗਾ, ਆਈਂ ਮੁੜਦਾ ਨਾ ਇਹ, ਇਹ ਮੋੜ ਆਈਂ ਮੁੜਦਾ ਦੇਖੀ।
ਹੂੰ ਹੂੰ ਹੂੰ।
ਤੂੰ ਆਇਆ ਪਹਿਲਾਂ ਉਰੇ ਦਵਿੰਦਰ? ਕਦੋਂ
ਲੋ ਜੀ, ਗੱਡੀ ਸਿੱਧੀ ਮਾਰੀ ਆਪਾਂ ਉੱਪਰ, ਢਾਈਆਂ ਰੋੜੀਆਂ ਚੜੀਆਂ ਜਾਂਦੀਆਂ। ਕੋਈ ਨਹੀਂ, ਰਿਸਕੀ ਚਲਾ ਲਾਂਗੇ ਦੋ ਤਿੰਨ ਕਿਲੋਮੀਟਰ ਗੱਡੀ ਉਹ ਉੱਪਰ ਟੌਪ ਤੇ।
ਓਏ ਆਹ ਤੇ ਲੈਫਟ ਆ ਜਾਂਦੀ, ਓਏ ਲੈਫਟ ਆ ਜਾਂਦੀ। ਲੈਣਾ ਰਮਨ ਝੂਟਾ ਤੇ।
ਰਮਣੇ ਜੇ ਲਵਾਂਗੇ ਚੰਗਾ, ਲੈਫਟ ਦੀ ਦਬੜ ਬੜਾ ਸਵਾਦ ਆਊਗਾ, ਪਹਾੜ ਉੱਪਰ ਦੀ ਜਾਊਗਾ, ਉਹ ਟਰੈਵਲ ਹੋ ਜੂ ਆਪਣਾ। ਚੰਗਾ ਪੱਕਾ ਚੱਲੇਗਾ?
ਲੈ ਹਾਂ ਇਹਦਾ ਬਾਈ
ਚੰਗਾ
ਇਹ ਫਸ ਗਿਆ ਸੀ।
ਓਏ
ਤੂੰ ਬਈ ਕਿਹੜੀ?
ਨਵਾਂ ਸ਼ਹਿਰ, ਨਵਾਂ ਸ਼ਹਿਰ।
ਨਵਾਂ ਸ਼ਹਿਰ। ਨਵਾਂ ਸ਼ਹਿਰ ਆਹ ਮੁੰਡੇ ਹੈਗੇ ਨਵਾਂ ਸ਼ਹਿਰ ਤੋਂ, ਸਾਰੇ ਨਵਾਂ ਸ਼ਹਿਰ ਤੋਂ ਬਈ?
ਹਾਂਜੀ ਭਾਈ।
ਨਵਾਂ ਸ਼ਹਿਰ ਬੰਗਾ, ਬੰਗਾ ਦੇ, ਠੀਕ ਹੈ। ਆਪਣਾ ਚੈਨਲ ਆ ਬਈ Davinder Singh Maan ਦੇ ਨਾਂ ਤੇ, ਚੈੱਕ ਕਰ ਲਓ ਤੇ ਤੁਹਾਡਾ YouTube channel ਪਾਵਾਂਗੇ, ਤੁਸੀਂ ਉਹਦੇ ਵਿੱਚ ਹੋਵੋਗੇ।
ਬੰਗਾ ਪਿੰਡ ਹੈ। ਠੀਕ ਹੈ ਜੀ।
ਠੀਕ ਹੈ ਜੀ, okay by, bye, thank you, thank you. ਤੇ ਇਹ ਬਈ ਵਿਊ ਆ, ਰਮਨ ਦਾ ਦੂਰ ਖੜ ਗਿਆ ਸੀਗਾ। ਇਹ ਹੈਗਾਗਾ ਮਤਲਬ ਕਿਹੜਾ ਕਹਿ ਸਕਦੇ ਪੁਆਇੰਟ ਇਹ?
Nangal dam.
Suicide point, ਇਹਨੂੰ ਸੁਸਾਈਡ ਪੁਆਇੰਟ ਕਹਿ ਸਕਦੇ ਆ। ਤੇ ਓਏ ਇੱਥੇ ਲੈ ਲਿਆ ਆਪਾਂ ਆਪਦੇ ਸੋਹਣੇ ਸੋਹਣੇ ਵਿਊ। ਤੇ ਸਾਡੀ ਉਹ ਨਿੱਕੀ ਜਿਹੀ ਬੁਗੜੀ ਉਹ ਚੜ ਗਈ ਉੱਤੇ, ਕਹਿੰਦਾ ਡਰ ਲੱਗਦਾ ਉਹਨੂੰ, ਆਇਆ ਵੀ ਇਹੀ ਜੇ ਡਿੱਗੂਗਾ ਤਾਂ ਇਹੀ ਡਿੱਗੂਗਾ ਏਰੀਆ। ਅਸੀਂ ਕਿਹਾ ਵੀ ਬਾਬਾ ਪਿਆ ਹੀ ਆ। ਹੁਣ ਚੱਲਦੇ ਆ ਮਾਤਾ ਕੋਲ।
ਉਹਦੇ ਨਾਲ ਬਾਤ ਤੈਨੂੰ ਡਰ ਹੋਣਾ ਚਾਹੀਦਾ।
ਕੋਈ ਤਾਂ ਗੱਲ ਹੈ। ਆ ਗਈਆਂ ਫੌਜਾਂ, ਆ ਦੇਖ। ਏ ਏ ਏ ਓਹ ਬਸ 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 ਬਸ। ਮੁੜ ਕੇ ਨਾਲ ਹੀ ਆ ਗਿਆ ਯਾਰ।
ਉਰੇ ਵੈਦਰ ਦਾ ਪਤਾ ਕਿਉਂ ਨਹੀਂ ਫਰਕ, ਕਿਉਂਕਿ ਜ਼ਿਆਦਾ ਉਚਾਈ ਤੇ।
ਜੈ ਹੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮੈਨੂੰ ਲਗਭਗ ਰਮਨ, ਮੈਨੂੰ ਲਗਭਗ ਘੱਟੋ ਘੱਟ ਨਾ ਨੌ ਦਸ ਸਾਲ ਹੋ ਗਏ ਹੋਣਗੇ ਇਹਨੂੰ। ਨੌ ਦਸ ਸਾਲ ਇੱਥੇ, ਨੌ ਦਸ ਸਾਲਾਂ ਬਾਅਦ ਆਇਆ ਹੋਊਗਾ ਘੱਟੋ ਘੱਟ। ਘੱਟ ਕਹਿ ਰਿਹਾ ਉਹ ਵੀ ਘੱਟ, ਨੌ ਦਸ ਸਾਲ ਵੀ ਘੱਟ ਨੇ। ਉਹ ਇੰਨਾ ਇੰਨਾ ਨਹੀਂ ਬਣਿਆ ਹੁੰਦਾ ਸੀਗਾ, ਬਸ ਉਦੋਂ ਜੇ ਆਏ ਸੀ ਜਿਉਣੇ ਮੋੜ ਨੇ ਛਾਲ ਛਾਲ ਜੀ ਮਾਰੀ ਮਾਰੀ ਸੀ। ਨੈਣਾ ਦੇਵੀ ਦਾ ਹਵਨ ਹੈ ਜੀ, ਇਹ ਮੰਦਿਰ ਹੈ। ਤੇ ਇੱਥੋਂ ਕਹਿੰਦਾ ਜਿਉਣੇ ਮੋੜ ਨੇ ਮਾਰੀ ਸੀਗੀ ਛਲਾਂਗ, ਕਿਤੇ ਮੋਬਾਈਲ ਨਾ ਡਿੱਗ ਜੇ ਛਲਾਂਗ ਦੇ ਚੱਕਰ 'ਚ। ਅੰਦਰ ਨੇ ਗੇਟ ਵਾਲਾ ਭੜਾ ਲਾਇਆ ਹੋਇਆ, ਦਿਖਾਵਾਂ ਤੁਹਾਨੂੰ ਕਿਵੇਂ। ਖੜ ਜਾਓ, ਕਿੱਧਰ ਗਈ?
ਹੂੰ ਉਹ ਸਾਹਮਣੇ ਦੀ ਸਮਾਧ
ਜਿਹੜੀ ਐਮੀ ਦੀ ਫਿਲਮ ਆਈ ਸੀ, ਇੱਥੇ ਸ਼ੂਟ ਹੋਈ ਹੈ ਐਮੀ ਦੀ ਫਿਲਮ ਉਰੇ?
ਕਿਹੜਾ ਐਮੀ ਵਿਰਕ ਦੇ ਇਹਨਾਂ ਦੇ ਵੀ ਕਦੋਂ ਆ ਗਿਆ
ਉਰੇ ਨਹੀਂ ਹੋਈ ਸ਼ੂਟ।
ਨਹੀਂ, ਜਿਉਣਾ ਮੋੜ ਬਣਾਈ ਤੁਸੀਂ ਉਹਨੇ।
ਐਮੀ ਵਿਰਕ? ਉਹ ਵਾਲਾ ਜਿਉਣਾ ਦਾ ਜਾਲੀ ਜਿਉਣਾ ਮੋੜ ਹੈ, ਉਹਦੀ ਅਸਲੀ ਜਿਹੜਾ ਗੁੱਗੂ ਗਿੱਲ ਸੀਗਾ ਉਹਦੀ ਹੋਈ ਆ। ਓਏ ਯਾਰ ਉਹ ਸੀ ਓਏ, ਉਹ ਚਿੱਟੀ ਚਮੜੀ
ਉਹਦਾ ਪਤਾ ਹੀ ਆ ਹੁਣ।
ਖੜ ਜਾ, ਜਿਉਣੇ ਮੋੜ ਦੀ।
ਕਿਹਦੀ ਹੈ?
ਦੇਖੋ ਗਾਈਜ਼, ਗਾਈਜ਼ ਵੀਰੇ, ਗਾਈਜ਼ ਵੀਰੇ ਉਹ ਦੇਖੋ। ਨੈਣਾ ਦੇਵੀ ਦਾ ਹਵਨ ਹੈ ਜੀ, ਇਹ ਮੰਦਿਰ ਹੈ। ਤੇ ਇੱਥੋਂ ਕਹਿੰਦਾ ਜਿਉਣੇ ਮੋੜ ਨੇ ਮਾਰੀ ਸੀਗੀ ਛਲਾਂਗ, ਕਿਤੇ ਮੋਬਾਈਲ ਨਾ ਡਿੱਗ ਜੇ ਛਲਾਂਗ ਦੇ ਚੱਕਰ 'ਚ। ਅੰਦਰ ਨੇ ਗੇਟ ਵਾਲਾ ਭੜਾ ਲਾਇਆ ਹੋਇਆ, ਦਿਖਾਵਾਂ ਤੁਹਾਨੂੰ ਕਿਵੇਂ। ਖੜ ਜਾਓ, ਕਿੱਧਰ ਗਈ?
ਹੂੰ ਉਹ ਸਾਹਮਣੇ ਦੀ ਸਮਾਧ
ਜਿਹੜੀ ਐਮੀ ਦੀ ਫਿਲਮ ਆਈ ਸੀ, ਇੱਥੇ ਸ਼ੂਟ ਹੋਈ ਹੈ ਐਮੀ ਦੀ ਫਿਲਮ ਉਰੇ?
ਕਿਹੜਾ ਐਮੀ ਵਿਰਕ ਦੇ ਇਹਨਾਂ ਦੇ ਵੀ ਕਦੋਂ ਆ ਗਿਆ
ਉਰੇ ਨਹੀਂ ਹੋਈ ਸ਼ੂਟ।
ਨਹੀਂ, ਜਿਉਣਾ ਮੋੜ ਬਣਾਈ ਤੁਸੀਂ ਉਹਨੇ।
ਐਮੀ ਵਿਰਕ? ਉਹ ਵਾਲਾ ਜਿਉਣਾ ਦਾ ਜਾਲੀ ਜਿਉਣਾ ਮੋੜ ਹੈ, ਉਹਦੀ ਅਸਲੀ ਜਿਹੜਾ ਗੁੱਗੂ ਗਿੱਲ ਸੀਗਾ ਉਹਦੀ ਹੋਈ ਆ। ਓਏ ਯਾਰ ਉਹ ਸੀ ਓਏ, ਉਹ ਚਿੱਟੀ ਚਮੜੀ ਖੜ
ਉਹਦਾ ਪਤਾ ਹੀ ਆ ਹੁਣ।
ਕਿਹਦੀ ਹੈ?
ਜਾ, ਜਿਉਣੇ ਮੋੜ ਦੀ। ਦੇਖੋ ਗਾਈਜ਼, ਗਾਈਜ਼ ਵੀਰੇ, ਗਾਈਜ਼ ਵੀਰੇ ਉਹ ਦੇਖੋ। ਗਾਈਜ਼ ਬਹੁਤ ਮੱਥਾ ਮਾਰਿਆ, ਸਾਨੂੰ ਪਤਾ ਨਹੀਂ ਲੱਗਾ ਕਿੱਥੇ ਛਾਲ ਮਾਰੀ ਸੀ ਉਹਨੇ ਪਤੰਦਰ ਨੇ।
ਉਹ ਯਾਰ
ਅਸੀਂ ਜੀ ਬਹੁਤ ਕੋਸ਼ਿਸ਼ ਕੀਤੀ ਟਿਕਾਣਾ ਲੱਭਣ ਦੀ, ਸਾਨੂੰ ਮਿਲਿਆ ਨਹੀਂ। ਆਪਦਾ ਆਪ ਹੀ ਆ ਕੇ ਦੇਖ ਲਿਓ, ਸਾਨੂੰ ਨਹੀਂ ਮਿਲਿਆ। ਪਤੰਦਰ ਬੰਦੀ ਕਿੱਡੀ ਕੁ ਲੰਬੀ ਛਾਲ ਮਾਰ ਗਿਆ, ਹਜੇ ਤੱਕ ਨਹੀਂ ਪਤਾ ਲੱਗਾ।
ਆ ਚੱਲਦਾ ਕਰਕੇ
ਆ ਦੇਖ ਲਾ ਕੀ ਕਰੀ ਜਾਂਦਾ।
ਸੌ ਲੱਗੇ ਯਾਰ।
ਆ ਦੇਖ ਲਓ ਪੱਗ ਵਾਲਾ ਤਰਸ਼ੂਲ, ਦੇਖੀ ਇਧਰ ਪੱਗ ਵਾਲਾ ਤਰਸ਼ੂਲ ਫੜਿਆ ਫਿਰਦਾ।
ਓਏ ਕੌ ਵਧੀਆ।
ਦੇਖੋ ਦੇਖੋ ਸਰਦਾਰ ਜੀ, ਸਰਦਾਰ ਜੀ ਦਾ ਮੂੰਹ ਤਾਂ ਦੇਖੋ, ਸਰਦਾਰ ਜੀ ਦਾ ਮੂੰਹ।
ਓਏ ਹਾਏ ਹਾਏ ਸਰਦਾਰ ਜੀ ਏ।
ਯੇ
ਚਲੋ ਸਾਲਿਆ ਜਾਲੀ ਫੇਸ। ਆਹ
ਭਈਆ ਇੱਕ ਮਿੰਟ ਰੋਕਣਾ, ਭਈਆ ਭਾਈ ਇੱਕ ਮਿੰਟ ਰੋਕਣਾ।
ਕੀ ਹੋ ਗਿਆ?
ਜਾਣ ਦੇ, ਜਾਣ ਦੇ, ਰੋਕੇ ਮਣਦਾ, ਰੋਕਣਾ ਮਤ ਜੀ, ਇਸਕਾ ਨਹੀਂ ਪਤਾ ਜੇ ਛਾਲ ਮਾਰ ਜਾਏ।
ਓਏ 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 ਬੋਲੇ ਮੈਂ ਹੈਗਾ ਡਰੀ ਨਾਲ। ਬਸ ਬਸ ਹੋ ਗਿਆ। ਅਰੇ ਬਾਹਰ ਯਾਰ ਬੋਲੇ। ਅਰੇ ਆਏ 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 ਰੌਣ ਦੇਖ ਓਏ।
ਇੰਨੀ ਸਪੀਡ ਤੇ ਜਾਊਗਾ?
ਹੋਰ ਨਹੀਂ, ਮੈਂ ਉਹ ਫੜ ਕੇ ਬੈਠਾ ਰਿਹਾ, ਕੁਛ ਨਹੀਂ ਹੁੰਦਾ।
ਓਏ ਆ ਕੀ
ਆਏ ਹਾਏ ਰਮਣ ਓਏ,
ਇਹ ਲੱਤਾਂ ਉਧਰ ਉਧਰ ਨਾ ਕਰ।
ਜੰਨਤ ਹੈ ਬਾਬਾ, ਜੰਨਤ ਹੈ ਓਏ।
ਇਹ ਆਏਗਾ ਤਾਂ ਕਰੀ ਜਾਂਦਾ।
ਓਹੋ ਦੇਖ ਤਾਂ ਕੁਛ ਵੀ ਗੱਲ ਦੇਖ ਓਏ। ਆਏ ਹਾਏ ਹਾਏ
ਟਾਕੀ ਖੋਲਾ,
ਓਏ
ਲੋਕ ਲੱਗੇ ਹੋਏ ਨਹੀਂ ਖੁੱਲਦੀ ਹੈ।
ਹਿੱਲਣ ਨੂੰ ਨਹੀਂ ਗਿਆ ਮੈਂ, ਟਾਕੀ ਤੇ ਖੁਲਾ ਹੀ ਸਕਦਾ,
ਓ ਯਾਰੀ ਸਾਵਾ
ਉਹ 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 ਦੇਖ ਪਿੱਛੇ ਦੇਖ, ਇੱਧਰ ਪਿੱਛੇ ਦੇਖ
ਪਰ ਦੇਖ ਤੇ ਲੈ ਮੈਨੂੰ।
ਉਹ ਦੇਖਦਾ ਮੈਨੂੰ ਐ ਨਾ ਨਾ ਕਰ।
ਓਏ ਖੜ ਜੇ ਕਾਹਤੋਂ ਗਿਆ ਇਹ?
ਓਏ ਆ ਦੇਖ, ਓਏ ਆ ਦੇਖ ਪਿੱਛੇ।
ਹੈ ਉਹ ਖੜ ਜੇ ਕਾਹਤੋਂ ਗਿਆ?
ਓਏ ਉਹ ਕਿੰਨੇ ਨੇੜੇ ਦੇਖ, ਬੜੇ ਖੜਾ ਮੇਰੇ। ਉਹ ਹੌਲੀ ਹੌਲੀ ਜਾਂਦਾ, ਇੱਕਦਮ ਨਹੀਂ ਜਾਂਦਾ।
ਅੱਛਾ,
ਓਏ ਇੱਕ ਮਿੰਟ, ਆ ਪੜੀ ਇਹਨਾਂ ਨੇ ਕੀ ਲਿਖਿਆ?
ਓਏ ਪਿੱਛੇ ਦੇਖੀ।
Do not. ਇੱਧਰ ਆ ਜਾ ਅੰਕਿਤ, ਕੈਬਨ ਦੇ ਉਧਰ ਨਾ ਹੋ। ਇਹ ਪੜੀ ਇੱਕ ਵਾਰੀ ਕਿਉਂ ਕੀ ਲਿਖਿਆ?
ਓ ਸਾ
ਝੁਕੇ ਨਾ, ਇਹਨਾਂ ਨੇ ਲਿਖਿਆ ਕੈਬਨ ਕੇ ਦਰਵਾਜ਼ੇ ਕੇ ਉੱਪਰ ਝੁਕੇ ਨਾ।
ਉਹ ਦੇਖ ਤਾਂ ਲੈ।
ਹੋਰ ਕੀ ਲਿਖਿਆ?
ਹੋਰ ਡਰਪੋਕ ਬੰਦਾ ਨਾ ਬੈਠੇ।
ਮੈਨੂੰ ਦੱਸਤਾ ਦੇ ਕੀ ਲਿਖਿਆ ਉਹ।
ਓਏ ਸਾਲਾ ਉਹ ਦੇਖ ਰੋਡ ਪਾਈ ਲੈ ਪਾਈ ਲੈ
ਓ ਯਾਰ ਮੈਨੂੰ ਪਤਾ ਹੈ, ਨਾ ਕਰ ਭਰਾ ਬਣੇ, ਆਏ ਨਾ ਕਰ।
ਪੈਸਾ ਖਰਾਬ, ਪੈਸਾ ਖਰਾਬ, ਪੈਸਾ ਖਰਾਬ। ਨਾ ਲਓ ਬਈ,
ਨਾਲ ਉਹ ਫੁੱਦੂ ਕੰਮ ਹੈ।
ਬੇਕਾਰ ਕੰਮਾਂ ਨਾ ਲਓ, ਉਹੀ ਆ ਜਾਲੀ ਕੰਮ,
ਓਏ ਉਧਰ ਨਾ ਝੁਕਦੇ, ਅੰਕਿਤ ਪਿੱਛੇ ਹੋ ਜਾ ਯਾਰੀ ਸੌ।
ਉਹ ਨਾਲ ਜਾ ਜਾ ਜਾ।
ਜਾਲੀ ਹੈ ਜੀ ਕੰਮ, ਜਾਲੀ, ਬਿਲਕੁਲ ਜਾਲੀ। ਪੈਸਾ ਖਰਾਬ, ਪੈਸਾ ਖਰਾਬ। ਦੋ ਚੀਜ਼ ਪੈਸਾ ਖਰਾਬ ਕਿਉਂ? ਇੱਕ ਤਾਂ ਬਾਉਂਡਰੀ ਏਡੀ ਏਡੀ ਲਾਤੀ ਇਹਨਾਂ ਨੇ, ਆਰ ਪਾਰ ਤਾਂ ਦੀਂਦਾ ਹੀ ਨਹੀਂ ਹੈਗਾ।
ਅੰਕਿਤ ਚੁੱਪ ਕਰ ਜਾ, ਕਿਉਂ ਉਹ ਕਰਦਾ?
ਬੰਦਾ ਦੇਖਦਾ ਕੀ, ਐਂ ਕਰਕੇ ਦੇਖਦਾ, ਦੀਂਦਾ ਕੀ, ਕੁਛ ਨਹੀਂ ਦੀਂਦਾ ਹੈਗਾਗਾ।
ਓਏ ਚੁੱਕ ਨਾ ਅੰਕਿਤ, ਦਵਿੰਦਰ ਤੈਨੂੰ ਮੈਂ ਸਹੁੰ ਪਾਈ ਸੀ ਯਾਰੀ ਸਹੁੰ ਆ।
ਉਹ ਟੁੱਟਦਾ ਨਹੀਂ ਸਾਲਾ।
ਉਹ ਯਾਰ ਨਹੀਂ ਹਿੱਲ ਰਿਹਾ ਮੈਂ।
ਫਿਰ ਚੁੱਕ ਨਾ ਜਦੋਂ ਤੈਨੂੰ ਕਹੀ ਜਾਂਦਾ। ਓ ਨਾ ਖੋਲ। ਓਏ ਅੰਕਿਤ ਉੱਤੇ ਨਾ ਰੱਸੀ ਲੱਗੀ ਹੋਈ ਆ।
ਔਰ ਸੀਆ
ਅੰਕਿਤ ਇੱਕ ਵਾਰੀ ਹਿੰਦੀ ਚ ਪੜ੍ਹ ਕੇ ਸੁਣਾ ਦੇ ਆਹ।
ਉਹ ਕੈਬਿਨ ਕੇ ਦਰਵਾਜ਼ੇ ਕਰੇ ਪਰੇ ਰਵੇ, ਠੀਕ ਹੈ ਨਾ?
चलते हुए कैबिन में स्थान परिवर्तन ना करें।
परिवर्तन ना करें, कृपा कैबिन में खड़े ना हो, खिड़की के हाथ पकड़ो, हाथ पकड़ के जो भी है, ठीक है ना? खिड़की में धुआंपन करना हो सकता मना है बस।
हम्म और ਹਾਂ
ਮੈਨੂੰ ਐਂ ਦੱਸ ਦੇ ਗੱਲਾਂ ਦਵਿੰਦਰ, ਮੈਨੂੰ ਅੰਕਿਤ ਐ ਨਾ ਕਰ, ਮੈਨੂੰ ਪਤਾ ਹੈਗਾ, ਮੇਰੀ ਗੱਲ ਤਾਂ ਸੁਣ ਲੈ, ਚੱਲੀ ਜਾਂਦਾ।
ओ भाई देवता ਲੈ ਬੰਦੇ ਯਾਰ।
ਮੈਨੂੰ ਐਂ ਦੱਸ ਦੇ ਦਵਿੰਦਰ ਵੀ ਮੈਂ ਉੱਥੇ ਥੱਲੇ ਰਹਿ ਸਕਦਾ
ਹਾਂ
ਉੱਤੇ ਕਿਵੇਂ ਆਏਗਾ?
ਹੈ?
ਉੱਤੇ ਕਿਵੇਂ ਆਏਗਾ?
ਫੇਰ ਨਹੀਂ ਉੱਥੋਂ ਚੜਾ ਲਿਓ।
ਤੁਰ ਕੇ ਪੌੜੀਆਂ ਇੰਨੇ ਨਾਲ। ਜੰਮੀ ਬੇਕਾਰ, ਪੈਸਾ ਖਰਾਬ ਆ। ਤੈਨੂੰ ਐ ਪਤਾ ਹੁਣ ਸਾਢੇ ਪੰਜ ਸੌ ਰੁਪਏ ਅਸੀਂ ਗਾਲਿਆ ਬਈ, ਜਮਾ ਟੋਟਲ ਵੇਸਟ ਆ। ਕੋਈ ਨਾ ਚੜੋ, ਮੈਂ ਤੁਹਾਨੂੰ ਦੱਸਤੀ ਗੱਲ, ਕੋਈ ਬੰਦਾ ਨਾ ਚੜਿਓ, ਪੈਸਾ ਖਰਾਬ ਆ।
ਓਏ ਪੌੜੀ ਨੂੰ ਹਿੱਤੇ ਦੇ, ਪੌੜੀ ਨੂੰ ਹਿੱਤੇ ਦੇ।
ਉਹ ਦੇਖੋ ਆਹ ਘਰ ਦੇਖ ਸਕਦੇ ਤੁਸੀਂ ਇੱਦਾਂ ਦੇ
ਹੋਰ ਬੱਕਰੀਆਂ ਔਰ ਮੱਝਾਂ ਬਾਹਰ ਰੱਖੀ ਦੇਖੀ।
ਘਰ ਦੇਖੋ ਤੁਸੀਂ ਕਿੰਨੇ ਸੋਹਣੇ ਆ ਬਾਈ।
ਕਿੰਨਾ ਸੋਹਣਾ ਹੋਇਆ
ਕੁੱਤਾ, ਉਹ ਕੁੱਤਾ ਦੇਖੀ ਕਰਦਾ
ਅੰਕਿਤ, ਇਹ ਚੀਜ਼ਾਂ ਨਾ ਕਰਿਆ ਕਰ, ਤੈਨੂੰ ਨਾ ਮੈਨੂੰ ਵੈਸੇ ਹੀ ਪਿਆਰ ਨਾਲ ਕਹਿਣਾ, ਮੈਂ ਆਟੋ ਨਹੀਂ ਦਵਾਉਣਾ,
ਉਹ ਆ।
ਐ ਆਂਟੀ ਪਈ ਆ।
ਆਟੋ ਨਹੀਂ ਦਵਾਉਣਾ।
ਹਾਂ, ਉਹ ਅੰਬ ਦੇਖੀ, ਉਹ ਦੇਖੀ ਅੰਬ ਕਿੰਨਾ ਲੱਗ ਲੱਗ ਪਹਾੜੀ ਅੰਬ।
ਕਿਆ ਬਾਤ ਆ ਬਾਈ,
ਆ ਹੈਲੋ ਬੜੇ।
ਲੋਕੇਸ਼ਨ ਬਹੁਤ ਸੋਹਣੀ ਆ।
ਓਏ ਯਾਰ, ਦੇਖ ਤਾਂ ਲੈ ਕੰਧ ਦੇ ਪਿੱਛੇ ਹੁਣ ਕਿ ਚੱਕੂਗਾ ਯਾਰ।
ਘੱਟੋ ਘੱਟ ਇੱਕ ਬਾਰੀ ਤਾਂ ਛੱਡ ਸਕਦੇ ਸੀ ਯਾਰ, ਬੰਦਾ ਵੀਡੀਓ ਵੂਡੀਓ ਬਣਾ ਲਿਓ।
ਓਏ ਇੱਧਰ ਦੇਖ ਤਾਂ ਲੈ ਰਮਣ ਯਾਰ।
ਮੈਨੂੰ ਪਤਾ, ਮੈਂ ਪਹਿਲਾਂ ਬੈਠੇ ਹੁੰਦਾ ਆ।
ਓ ਯਾਰ,
ਓਏ ਨਹੀਂ, ਜਦੋਂ ਕਿਹਾ ਖੜਾ ਨਾ ਹੋਵੇ ਤੂੰ।
ਤੁਸੀਂ ਦੇਖ ਸਕਦੇ ਹੋ, ਮੈਂ ਭਾਰ ਤਾਂ ਪਿੱਛੇ ਆ ਮੇਰਾ,
ਓ ਯਾਰ ਤੂੰ ਬਹਿ ਜਾ ਦਵਿੰਦਰ ਯਾਰੀ, ਕਿਉਂ ਬੇਕਾਰ ਗੱਲਾਂ ਕਰਦਾ ਹੁੰਨਾ?
ਸਾਰਾ ਕੁਝ ਕੈਦ ਹੋਈ ਜਾਂਦਾ।
ਨਹੀਂ, ਜਦੋਂ ਮੈਂ ਤੈਨੂੰ ਕਿਹਾ ਵੀ ਇਹ ਗੱਲਾਂ ਹੀ ਨਾ ਕਰ, ਫਿਰ ਉਹੀ ਗੱਲ ਆ।
ਓਏ ਹੋਏ, ਦੇਖੀ ਐਟੀਟਿਊਡ ਤੇ ਬੈਠਾ।
ਓਏ ਭੈ ਚੁੱਕ ਨਾ ਅੰਕਿਤ, ਮੈਨੂੰ ਨਾ ਮੈਂ ਸਿੱਧੀ ਗੱਲ ਕਹਿਣਾ ਬਾਈ, ਆਪਣੀ ਯਾਰੀ ਖਤਮ ਹੋ ਜੂਗੀ ਇਹਦੇ ਬਾਅਦ। ਇਹਦੇ ਇਹਦੇ ਅਗੇਂਸਟ ਗਏ ਜੇ। ਚੁੱਕ ਚੁੱਕ ਨਾ, ਸਿੱਧਾ ਬਹਿ ਜਾ ਯਾਰ।
ਇਹਦਾ ਐਟੀਟਿਊਡ ਕੋ ਦਿਖਾਈ ਜਾਂਦਾ ਪਰ
ਓਏ ਪਾ
ਕਿਵੇਂ ਵੀਰ ਬਣੇ, ਸਿੱਧੇ ਬਹਿ ਜਾ।
ਐਟੀਟਿਊਡ ਕੋ ਦਿਖਾ ਰਿਹਾ,
ਹਲੋ, ਡਰੀ ਜਾਂਦਾ, ਸਿੱਧੇ ਬਹਿ ਜਾ। ਓਏ ਆਈ ਨਾ ਕਰ ਯਾਰ,
ਐਟੀਟਿਊਡ ਦਿਖਾ
ਓਏ ਫੜ ਤੇ ਭਲਾ।
ਓਏ ਆਈ ਨਾ ਕਰ।
ਉਹ ਅੰਬ ਕਿੰਨਾ ਲੱਗ ਕਿੰਨਾ ਲੱਗ ਰਿਹਾ ਅੰਬ।
ਦਵਿੰਦਰ, ਸੈਂਟਰ 'ਚ ਹੋ ਜਾ ਯਾਰੀ ਬਾਈ ਇੱਥੇ।
ਬਾਈ। ਸੈਂਟਰ ਤੀਆਂ ਦੇ
ਓਏ ਆਈ ਨਾ ਕਰ ਓਏ ਯਾਰ, ਪੈਰ ਥੱਲੇ
ਐ ਪੈਰ ਲਾ, ਐ ਪੈਰ ਲਾ, ਪੈਰ ਲਾ ਉੱਤੇ।
ਉਹ ਪੈਰ ਥੱਲੇ ਕਰ ਲਾ।
ਕਰ ਲਾ।
ਓ ਯਾਰ ਨਹੀਂ ਹਿਲਦਾ ਯਾਰ, ਨਹੀਂ ਡਿੱਗਦਾ ਇਹ।
ਪਰ ਡਿੱਗੂ ਕਿੱਥੇ ਹੁਣ ਯਾਰ ਦੇ ਪੈਰ।
ਚਾਰ ਮਿੰਟਾਂ ਦੀ ਵੀਡੀਓ ਬਣ ਗਈ, ਸਵਾਦ ਆਇਆ। ਕੋਈ ਕੂਕ ਵੱਜੀ ਇਹਦੇ ਨਾਲ ਤਾਂ ਚੰਡੋਲ ਚੰਡੂਲ ਤੇ ਲੈ ਲੈਂਦੇ।
ਓਏ ਹੋਰ ਯਾਰ,
ਦਰਖਤ ਦੇ ਕਿੰਨੇ ਘੈਂਟ ਦੇ ਪਰ
ਓਏ ਆਹ ਦੇਖੋ, ਓਏ ਮੈਨੂੰ ਤਾਂ ਉਰੇ ਤਾਰ ਦਿਓ, ਮੈਂ ਸਿੱਧਾ ਇੱਥੇ ਆਉਂ।
ਤੂੰ ਹਰੇ
ਸੌ ਲੱਗਿਆ ਆਪਾਂ ਨੂੰ ਬਾਈ, ਮੈਂ ਨਹੀਂ ਉੱਤੇ ਆਂਦਾ ਦੁਬਾਰੇ।
ਕਿੱਥੇ
ਆ ਚੜੇਗਾ ਕਿਵੇਂ ਜੰਗਲਾਂ ਤੋਂ ਸੱਪ ਸੁੱਪ ਲੜ ਗਿਆ ਨਾ।
ਬੁੱਧ ਬਾੜ ਨੂੰ ਧੱਕੇ ਹਣ ਕੇ।
ਓਏ ਸਿੱਧਾ ਹੀ ਇੱਥੇ ਆਉਂਦਾ, ਇੱਥੋਂ ਵੀ ਤਾਂ ਉੱਤੇ
ਸਿੱਧਾ ਕਿਵੇਂ ਆਏਗਾ?
ਉਹ ਫਿਰ ਬਾਗ ਨਾਲ ਨੂੰ ਰਸਤਾ ਜਾਂਦਾ ਹੋਵੇ ਯਾਰ,
ਕਾਹਦਾ ਸਿੱਧਾ ਆਏਗਾ?
ਹੈ।
ਬਾਗ ਨਾਲ ਨੂੰ ਰਸਤਾ ਉਹ ਬਾਗ ਨਾਲ ਆ ਕੇ ਪਿੱਛੇ ਤੇਰੇ।
ਗੱਲਾਂ ਨਾ ਜ਼ਿੰਦਗੀ 'ਚ ਨਾ ਕੁਝ ਫੈਸਲੇ ਲੈਣੇ ਸਿੱਖ ਲਾ, ਫੇਰ ਹੀ ਜ਼ਿੰਦਗੀ ਦੇ ਵੱਡੇ ਫੈਸਲੇ ਲਏਗਾ।
ਨਾਲੇ ਚਾਬੀ ਉਹਨਾਂ ਕੋਲ ਦਿੱਤਾ।
ਪਹੁੰਚ ਗਏ ਨਾਲੇ ਆਪਾਂ ਇੱਥੋਂ ਘੁੰਮਾਂਗੇ ਹੁਣ।
ਆ ਚੰਗਾ ਹੈ।
ਫੋਨ ਫੋਨ ਫੋਨ
Totally waste, totally waste, totally waste, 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 ਪੈਸਾ ਵੇਸਟ।
ਬੋਲੋ ਨਾ ਮੰਮੀ। ਹਾਂਜੀ ਮੰਮੀ। ਓਏ ਥੱਲੇ ਚਿੱਤੜ ਰੱਖ ਲੈ ਯਾਰ, ਉਹਨੇ ਕਿਹਾ ਹੀ ਖੜਾ। ਓਏ ਚਿੱਤੜ ਰੱਖ ਥੱਲੇ, ਉਹ ਦੋਵੇਂ ਰੱਖ।
ਓਏ ਦੇਖ ਲਓ, ਬੰਦੇ ਨੂੰ ਖੜਨ ਵੀ ਨਹੀਂ ਦਿੰਦਾ ਹੈਗਾ ਬੰਦੇ ਨੂੰ। ਬੰਦਾ ਫੇਰ ਕਿਉਂ ਮਾੜਾ ਜਿਹਾ ਐਂ ਜੀ ਕਰ ਗਿਆ
ਓਏ ਓਏ ਅੱਗੇ ਤੋਂ ਮੈਂ ਤੈਨੂੰ ਕਿਹਾ ਸੀ ਨਾ ਤੇਰੀ ਮਾਂ।
ਤੇਰੀ ਮਾਂ। ਓਏ
ਓਏ ਯਾਰ ਭੈਣ ਚੋਦਾ। ਓਏ ਯਾਰ ਅੰਕਲ ਫਿਰ ਤੇ ਦੇਖੀ ਉਹ ਤੇਰੀ ਦੇਖੀ ਸੋਚ ਦੇਖੀ ਇਹਦੀ ਗੰਦੀ ਸਾਲੇ ਦੀ।
ਪਹੁੰਚ ਤਾਂ ਗਏ ਹੁਣ ਯਾਰ। ਆ ਪਹੁੰਚ ਗਏ ਸਾਲੇ। ਉਹ ਪਹੁੰਚ ਤਾਂ ਗਏ, ਨਹੀਂ ਟਿਕਦੀ ਇਹ ਯਾਰ।
ਤੂੰ ਹੀ ਸਾਲਾ ਮੇਰਾ।
ਇੱਕ ਵਾਰੀ, ਇੱਕ ਵਾਰੀ ਪਤਾ ਨਹੀਂ
ਓਏ ਨਹੀਂ ਯਾਰ।
ਓਏ ਚੰਗਾ ਸਾਲਿਆ। ਓ ਯਾਰ ਕੀ, ਓ ਯਾਰ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰ ਵਾਲੀ ਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਓ ਹੁਣ ਤਾਂ ਕਰ ਲੈ ਓ ਯਾਰ।
ਹੁਣ ਕਰਾਂਗੇ ਪੈਦਲ ਟਰੈਵਲ। ਇੱਕ ਲੈਣਾ ਸ਼ਾਰਟ, ਉਸ ਰਿਲੇਟਡ ਲਵਾਂਗੇ। ਕਿਰਾਂ ਤੁਰ ਕੇ ਦੇਖੀਏ। ਇਹਦੇ ਆਨੰਦ ਬੜਾ ਆਉਂਦਾ, ਆਸਮਾਨ ਨਾ ਪੂਰਾ ਠੰਡਾ ਠੰਡਾ ਹੈਗਾ, ਸਾਫ਼ ਆ ਪੂਰਾ। ਭੱਜ ਕੇ ਚੱਲਦੇ ਆ, ਬ੍ਰੇਕਾਂ ਨਹੀਂ ਲੱਗਦੀਆਂ।
ਆ ਜਾ। ਹਾਂਜੀ, ਆਪਾਂ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ ਜੀ।
ਉਹ ਦੇਖੀ, ਉਹ ਬੀਤ ਗਿਆ, ਉਹ ਬੀਤ ਗਿਆ, ਉਹ ਬੀਤ ਗਿਆ।
ਦਰਬਾਰ ਸਾਹਿਬ ਤੋਂ ਹੁਣ ਆਪਾਂ ਦਰਸ਼ਨ ਕਰਾਂਗੇ। ਲੰਗਰ ਜਿਹੜਾ ਆਪਾਂ ਛਕ ਲਿਆ, ਤੁਸੀਂ ਦੇਖ ਸਕਦੇ ਹੋ। ਬੀਤ ਗਿਆ ਬੀਤ। ਆਹ ਦੇਖ ਲਓ, ਲੈ ਲੈ ਚਾਰ ਪੌੜੀਆਂ ਨਹੀਂ ਚੜ੍ਹ ਸਕਿਆ ਇਹ। ਹਜੇ ਕਹਿੰਦਾ ਸੀ ਕੌਮ ਦੇ ਬੰਦੇ ਆ। ਕੀ ਹੋ ਗਿਆ? ਬਲੌਗ 'ਚ ਪਾ ਰਿਹਾ ਮੈਂ, ਬਲੌਗ 'ਚ। ਖਾਤਮ ਆ ਬੰਦਾ ਇਹ, ਖਾਤਮ।
ਵੱਡਾ ਸਿੰਘ ਸਰਦਾਰ, ਉਹ ਦੇਖ ਲਓ।
ਰਮਣੇ ਆ ਜਾ, ਇੰਨੀ ਕੁ ਤਾਂ ਪੌੜੀਆਂ ਚੜ੍ਹਦਾ ਯਾਰ ਹੁਣ। ਬੀਤ ਗਿਆ, ਬੀਤ ਗਿਆ ਬੰਦਾ ਜਮਾ।
ਧਰਤੀ ਤੇ ਬੋਝ ਹੈ ਤਾਂ ਯਾਰ।
ਹੁਣ ਚੱਲਦੇ ਹਾਂ ਜੀ ਆਪਾਂ ਦਰਸ਼ਨ ਕਰਨ। ਦਰਸ਼ਨ ਕਰਕੇ ਉਹ ਤੋਂ ਬਾਅਦ ਚੱਲਾਂਗੇ ਆਪਾਂ ਅੱਠਵਾਂ ਅਜੂਬਾ ਦੇਖਣ।
ਗੁਰੂ ਅੱਗੇ ਨਾ ਗੁਰੂ ਘਰ ਚੱਲਦੇ ਆ ਅੰਦਰ, ਸੌ ਖਾ ਜੀ।
ਠੀਕ ਹੈ ਜੀ।
ਤੈਨੂੰ ਚੜਨ ਲੱਗੇ ਇੱਕ ਪਰਸੈਂਟ ਹੀ ਦਿੱਕਤ ਨਹੀਂ ਆਈ ਆ
ਦਰਸ਼ਨ ਸਾਡੇ ਬਹੁਤ ਸੋਹਣੇ ਹੋਏ ਜੀ। ਕੇਸਗੜ੍ਹ ਸਾਹਿਬ ਇਸ ਦਰਖਤ ਥੱਲੇ, ਜੇ ਕਹਿ ਦਈਏ ਇਸ ਸਥਾਨ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਜੋ ਆਪਾਂ ਨੂੰ ਇੱਕ ਵੱਖਰੀ ਪਹਿਚਾਣ ਮਿਲੀ ਸੀ, ਉਹ ਆਪਾਂ ਨੂੰ ਇਸ ਸਥਾਨ ਦੇ ਉੱਤੇ ਮਿਲੀ ਸੀਗੀ।
ਮੈਨੂੰ ਵੀ ਆਇਆ ਤਾਂ ਮੈਨੂੰ ਪ-
ਤੂੰ ਤਾਂ ਪੰਜਾਬੀ ਨਹੀਂ, ਤੂੰ ਭਈਆਂ ਤੂੰ ਤਾਂ ਫਿਰ ਇਹ ਤੈਨੂੰ ਆਉਂਦੀ ਆਉਂਦੀ ਇੱਕ ਲੈਂਗੁਏਜ।
ਪੰਜਾਬੀ, ਹਿੰਦੀ, ਅੰਗਰੇਜ਼ੀ ਮਾੜੀ ਮੋਟੀ ਆਉਂਦੀ ਹੈ, ਠੀਕ ਹੈ ਨਾ? ਮਲਿਆਲਮ ਹੋ ਗਈ, ਕਲਿਆਣਮ ਹੋ ਗਈ, ਸਾਊਥ ਵਾਲੀ ਹੋ ਗਈ।
ਹਲੇ ਤੈਨੂੰ ਸਾਰੀਆਂ ਆਉਂਦੀਆਂ?
ਚਾਰ ਉਹ ਨਹੀਂ ਆਉਂਦੀ
ਮਲਿਆਲਮ ਆਉਂਦੀ ਹੈ, ਕਲਿਆਲਮ ਕਹਿੰਦਾ ਮੈਨੂੰ ਮਲਿਆਲਮ ਆਉਂਦੀ ਹੈ, ਕਲਿਆਲਮ ਆਉਂਦੀ ਹੈ।
ਮਲਿਆਲਮ।
ਚੱਲ ਸਾਲਾ। ਹੁਣ ਆ ਗਏ ਜੀ ਅਸੀਂ ਵਿਰਾਸਤ ਖਾਲਸਾ। ਇੱਥੇ ਅੰਦਰ ਹੈਗੀ ਹੈਗੀ ਫੋਟੋਗ੍ਰਾਫਰੀ ਹੈਗੀ ਬੰਦ, ਤਾਂ ਕਰਕੇ ਕੈਮਰਾ ਇਸ ਹੱਦ
ਬਾਈ ਬੰਦ ਕਰ ਲਾ ਯਾਰ।
ਆਹ ਇੱਕ ਨੂੰ ਦਿਖਾ ਦੇ।
ਤੱਕ ਹੀ ਰਹੂਗਾ, ਅੰਦਰ ਤੱਕ ਨਹੀਂ ਜਾ ਸਕਦੇ। ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਟਿਕਟ ਫ੍ਰੀ ਹੈ ਤੇ ਕੋਈ ਵੀ ਆ ਕੇ ਆਨੰਦ ਲੈ ਸਕਦਾ। ਗ੍ਰੀਨਰੀ ਬਹੁਤ ਸੋਹਣੀ ਹੈ, ਪਾਣੀ ਵਗੈਰਾ ਬਣਾਇਆ ਬਹੁਤ ਸੋਹਣਾ,
ਆ ਦੇਖੀ ਬੋਲੇ
ਬਹੁਤ ਸੋਹਣਾ ਯੋਗਦਾਨ ਕੀਤਾ ਹੋਇਆ।
ਆ ਦੇਖੋ ਯਾਰ, ਬਿਹਾਰ ਦੀ ਨੇ ਮੋਹਨ ਸਾਹਿਬ ਖਾਧੀ ਸਾਡਾ, ਠੀਕ ਹੈ ਨਾ?
ਤੇ ਇਸ ਤੋਂ ਬਾਅਦ ਚੱਲਾਂਗੇ ਆਪਾਂ ਹੁਣ ਅੱਗੇ ਹੋਕੀਵਾਲ।
ਯਾਰ, ਬਸ ਯਾਰ।
ਠੀਕ ਹੈ ਜੀ।
ਹਾਂਜੀ, ਬਿਹਾਰ ਦੀ ਹੋ ਗਈ, ਦਿੱਲੀ ਵਾਲੀ ਅਲੱਗ ਹੋ ਗਈ, ਠੀਕ ਹੈ ਨਾ? ਉਹ ਦੂਜੇ ਹੋ ਗਈ ਮਾਮਰਾ ਮਾਮਰਾ ਵਾਲੀ ਹੋ ਗਈ।
ਦੇਖੋ ਤਾਂ
ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋਏ ਲੋਕ ਤੇ ਦਰਸ਼ਨ ਕਰਦੇ ਹੋਏ ਲੋਕ ਦਿਖਾਏ ਜਾ ਰਹੇ ਨੇ। ਇਹ ਵਿਰਾਸਤ ਖਾਲਸਾ ਨੇ ਤਸਵੀਰਾਂ ਲੱਗੀਆਂ ਹੁੰਦੀਆਂ, ਕੱਲੀ ਕੱਲੀ ਤਸਵੀਰ ਨਾ ਵੀ ਇਜਾਜ਼ਤ ਕਰ ਰਹੀ ਹੁੰਦੀ ਕਿਸੇ ਨਾ ਕਿਸੇ ਚੀਜ਼ ਨੂੰ। ਜਿਵੇਂ ਆਹ ਦੇਖੋ ਤੁਸੀਂ, ਹਨਾ ਜੀ, ਤੇ ਆਹ ਗੁਰੂ ਘਰ ਦਿਖਾਇਆ ਗਿਆ, ਉੱਪਰ ਸੇਵਾ ਹੋ ਰਹੀ ਹੈਗੀ, ਪੋਚੇ ਲੱਗ ਰਹੇ ਨੇ, ਆਹ ਸਵਾਰੀਆਂ ਚੱਕੀ ਜਾਂਦੀਆਂ, ਆਹ ਮਿਸਤਰੀ ਲੱਗਿਆ ਹੋਇਆ ਹੈਗਾ, ਤੇ ਆਹ ਆਨੰਦ ਕਾਰਜ ਹੋ ਰਹੇ ਨੇ, ਆਹ ਲੜੀਆਂ ਲੱਗ ਰਹੀਆਂ ਨੇ ਘਰ ਦੇ ਵਿੱਚ ਤੇ ਬਹੂ ਘਰ ਦੇ ਜਵਾਕ ਦੇਖੀ ਜਾਂਦੇ ਆ। ਜੇ ਆਪਾਂ ਇਸ ਘਰ ਤੇ ਨਿਗਾਹ ਮਾਰੀਏ, ਇਹ ਰੋਟੀ ਪ੍ਰਸ਼ਾਦਾ ਬਣਾ ਰਹੇ ਨੇ, ਵੱਡਾ ਬੰਦਾ ਉਹਦੇ ਮੁੰਡੇ ਨਾਲ ਗੱਲ ਕਰੀਏ ਆਪਾਂ ਆਪਾਂ ਉੱਪਰਲੇ ਘਰ ਤੇ ਗੱਲ ਕਰੀਏ, ਇਹਦੇ ਆਪਣਾ ਕੀ ਕਹਿੰਦੇ ਤੌੜੇ ਬਣਾਈ ਜਾਂਦੇ ਨੇ। ਆਪਾਂ ਇੱਧਰ ਗੱਲ ਕਰਦੇ ਹਾਂ ਹੁਣ, ਇਸ ਘਰ ਦੇ ਵਿੱਚ ਕੁੜੀਆਂ ਮਤਲਬ ਫੁਲਕਾਰੀਆਂ ਬਣਾਈ ਜਾਂਦੀਆਂ ਨੇਗੀਆਂ, ਠੀਕ ਹੈ ਜੀ।
ਉਹ ਰਿਸਕ ਹੈ, ਰਿਸਕ
ਤੇ ਇਸ ਵਿੱਚ ਕੀ ਹੈ ਕਿ ਲੱਸੀ ਰਿੜਕ ਰਹੇ ਨੇ ਤੇ ਉਹ ਕਿਲ੍ਹਾ ਦੇਖਣ ਆਏ ਹੋਏ ਨੇ।
ਉਹ ਆ ਗਿਆ, ਉਹ ਆ ਗਿਆ ਭਾਈ ਦਾ ਕਿਤਾ ਵਧੀਆ ਲੈਂਦਾ।
ਹਾਂ, ਤੇ ਆਹ ਦੇਖੋ ਰਿਸ਼ਕੇ ਵਾਲਾ ਆਧੀਆ ਲੈਣ ਆਇਆ ਹੋਇਆ ਹੈਗਾ ਦਾਰੂ ਠੇਕੇ ਤੋਂ, ਤੇ ਸਬਜ਼ੀ ਬੂਟੀ ਸਮਾਨ ਲੈ ਰਿਹਾ, ਮਾਲ ਮਾਲ ਲਈ ਜਾਂਦਾ ਹੈਗਾ ਢਾਬੇ ਦਾ।
ਇੱਧਰ ਕਿੰਨਾ ਪੀ ਜਾਂਦਾ ਤੈਨੂੰ
ਤੇ ਆਹ ਢਾਬੇ 'ਤੇ ਬੰਦੇ ਰੋਟੀਆਂ ਖਾਈ ਜਾਂਦੇ ਨੇ, ਟਰੱਕ ਖੜਾ, ਆਹ ਲੱਗ ਰਿਹਾ ਇੱਥੇ ਮੇਲਾ। ਤੇ ਇੱਧਰ ਕਣਕ ਵਢਾਈ ਹੋ ਗਈ ਆ ਤੇ ਉਸ ਦੀ ਠੰਡ ਕਰੀ ਜਾਂਦੇ ਨੇ। ਤੇ ਆਹ ਦੇਖ ਸਕਦੇ ਹੋ ਇੱਧਰ ਕੀ ਹੋ ਰਿਹਾ ਹੈਗਾ, ਦੀਵਾਨ ਲੱਗਿਆ ਹੋਇਆ ਹੈਗਾ ਜੀ। ਕੱਲਾ ਮਤਲਬ ਕੱਲੀ ਕੱਲੀ ਤਸਵੀਰ ਨਾ ਤੁਸੀਂ ਦੇਖੋਗੇ ਥੱਲੋਂ ਲੈ ਕੇ ਇਹ ਥੱਲੋਂ ਲੈ ਕੇ ਉੱਪਰ ਤੱਕ ਹੈਗਾ, ਤੇ ਪਰਲੀ ਸਾਈਡ ਵੀ ਆਪਾਂ ਹੁਣ ਪਰਲੀ ਸਾਈਡ ਚੱਲਦੇ ਆ। ਦਰਬਾਰ ਸਾਹਿਬ ਵਿੱਚ ਮੀਂਹ ਪੈ ਰਿਹਾ ਤੇ ਮੀਂਹ ਦੀ ਆਵਾਜ਼ ਦਿਖਾ ਰਹੇ ਨੇ। ਦਿਨ ਹੋ ਗਿਆ।
ਕਿੰਨੇ ਬਣਾਣਾ ਲੈ ਜਾ ਆਇਓ, ਤੇਰਾ ਜੀ ਕਰਦਾ ਦੁਨੀਆ 'ਚ ਜਾਣ ਨੂੰ ਯਾਰ।
ਜੇ ਤੁਹਾਨੂੰ ਦੱਸਿਆ ਸੀ ਵੀ ਸਮਾਂ ਬਦਲਦਾ ਜਾ ਰਿਹਾ ਇਹਦੇ ਵਿੱਚ, ਤੇ ਇਹ ਉਹ ਯਾਰ ਰਾਤ ਹੋ ਜਾਂਦੀ ਇੱਕ ਤਾਂ। ਚਲੋ ਤੁਹਾਨੂੰ ਇਹਦੇ ਵਿੱਚ ਦਿਖਾ ਦਿੰਦੇ ਆ ਵੀ ਆਹ ਦੇਖੋ ਤੁਸੀਂ, ਆਹ ਪੰਜਾਬ ਪੁਲਿਸ ਪਲਸਰ ਲਈ ਫਿਰਦੀ। ਤੇ ਖੜੋ ਚਾਨਣ ਹੋ ਜਾਂਦੇ, ਆਪਾਂ ਚਾਨਣ ਦਾ ਵੇਟ ਕਰਦੇ ਆ, ਫਿਰ ਤੁਹਾਨੂੰ ਡਿਸਪਲੇਨ ਕਰਦੇ ਆ ਸਾਰਾ ਕੁਝ। ਦਰਬਾਰ ਸਾਹਿਬ ਵਿੱਚ ਦੀਵਾਲੀ ਹੈ, ਦੀਵਾਲੀ ਮਨਾਈ ਜਾ ਰਹੀ ਹੈ, ਲੜੀਆਂ ਲੱਗ ਗਈਆਂ ਤੇ ਸਾਰੇ ਪਿੰਡਾਂ 'ਚ ਲੜੀਆਂ ਆ ਗਈਆਂ। ਦੇਖੋ ਤੁਸੀਂ, ਸਾਰਾ ਪੰਜਾਬ ਦੀਵਿਆਂ ਨਾਲ ਲੜੀਆਂ ਨਾਲ ਪਟਾਕਿਆਂ ਦੀ ਆਵਾਜ਼ ਸੁਣ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸਿਸਟਮ ਬਣਾਇਆ ਹੋਇਆ ਜੀ, ਬਹੁਤ ਸੋਹਣਾ।
ਆਵੇ ਮਾਂ ਨੂੰ ਦਿਖਾ ਦੇ, ਇਹ ਤਾਂ ਦਿਖਾ ਚੰਗਾ
ਗੁਰੂ ਘਰ ਆ ਇਹ ਮੱਖਣ ਦੇ ਗੁਰੂ ਘਰ ਪਾਠ ਹੁੰਦਾ ਐਤਵਾਰ ਛੁੱਟੀ ਵੇਲੇ।
ਭੈਣ ਨੂੰ ਦਿਖਾ ਦੇ।
ਇਹ ਦਰਅਸਲ ਬ੍ਰਹਿਮੰਡ ਦੀ ਆਵਾਜ਼ ਹੈ, ਤੁਸੀਂ ਧਿਆਨ ਨਾਲ ਗੌਰ ਨਾਲ ਸੁਣੋ। ਤੇ ਬ੍ਰਹਿਮੰਡ ਬਣਾਇਆ ਹੋਇਆ ਹੈਗਾ।
ਕੰਧ ਹੈ ਨਾ ਤਾਂ ਕੰਧ ਹੈ, ਬਲਬ ਲਾਏ ਗਏ ਵਿੱਚ ਇਹਨਾਂ ਦੇ।
ਫੋਨ ਦੇਖ ਲਿਆ, ਤੇਰਾ ਫੋਨ ਦੇਖ ਲਿਆ ਹੁਣ।
ਧੱਕੇ ਨਾਲ ਅੱਗੋਂ। ਇਸ ਜਗ੍ਹਾ ਤੇ ਜੋ ਸਿੱਖਾਂ ਨਾਲ ਮਤਲਬ ਕਤਲੇਆਮ ਹੋਏ ਸੀਗੇ, ਜੋ ਯੁੱਧ ਹੋਏ ਸੀ, ਉਹ ਦਿਖਾਏ ਜਾ ਰਹੇ ਨੇ। ਤੇ ਇਹ ਉਹ ਸਿੱਕਾ ਦਿਖਾਇਆ ਜਾ ਰਿਹਾ ਜੋ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਵੇਲੇ ਚੱਲਿਆ ਸੀਗਾ, ਨਾਨਕਸਰੀ ਸਿੱਕਾ। ਇਹਦੇ ਵਿੱਚ ਪੁਰਾਣਾ ਬਾਜ਼ਾਰ ਦਿਖਾਇਆ ਹੋਇਆ ਬਾਈ, ਦੇਖੋ।
ਸਿੰਘ ਜੀ ਉਹ ਸੀ ਨੇ ਇੱਕ ਅੱਖ ਤੇ ਉਹ ਕੀਤਾ ਹੋਇਆ ਅੰਦਰ, ਉਹ ਸਾਹਮਣੇ ਹਨਾ, ਉੱਥੇ ਕੈਮਰਾਮੈਨ ਖੜੇ ਇੱਧਰ, ਇੱਧਰ ਖੜੇ ਆ ਤੁਸੀਂ
ਹੁਣ ਤੁਹਾਨੂੰ ਦਿਖਾਵਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਦਾ, ਦਿਖਾਉਂਦੇ ਆ ਤੁਹਾਨੂੰ
ਹਨਾ, ਇੱਕ ਅੱਖ
ਉਹ ਰਾਜ ਜਦੋਂ ਇੱਕ ਮਹਾਰਾਜੇ ਨੂੰ ਸਲਾਮਾਂ ਹੁੰਦੀਆਂ ਸੀਗੀਆਂ, ਕਿਵੇਂ ਪੂਰੀ ਪ੍ਰਜਾ ਦੇਖੋ ਕਿੱਦਾਂ ਖੜੀ ਹੈ ਸਿੰਗਲ ਬੰਦੇ ਦੇ ਮੂਹਰੇ।
ਹਨਾ।
ਹਾਂਜੀ ਦੋਸਤੋ, ਕਿਵੇਂ ਲੱਗਾ ਸਾਡਾ ਵਲੌਗ? ਆਸ ਕਰਦੇ ਹਾਂ ਪਸੰਦ ਆਇਆ ਹੋਊਗਾ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਨਵੀਂ ਵੀਡੀਓ ਤੁਹਾਡੇ ਕੋਲ ਆਉਂਦੀਆਂ ਰਹਿਣ। ਇਸ ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ।